ਅਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਸਾਰੇ ਪੰਜਾਬ ਦੇ ਵਿੱਚ ਅਮਨ ਅਤੇ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਹੁਕਮ ਜਾਰੀ ਕੀਤੇ ਹੋਏ ਹਨ, ਜਿਸ ਪ੍ਰੋਗਰਾਮ ਦੇ ਤਹਿਤ ਗਣਤੰਤਰਤਾ ਦਿਵਸ ਨੂੰ ਮੁੱਖ ਰ- ਨਜ਼ਰ ਰੱਖਦੇ ਹੋਏ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰਾ ਲਾਂਬਾ ਜੀ, ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਡੀਐਸਪੀ ਸ਼੍ਰੀ ਸੁਖਨਿੰਦਰ ਸਿੰਘ, ਡੀਐਸਪੀ ਚੱਬੇਵਾਲ ਜੀ ਦੇ ਅਹ, ਰਹਿਨਮਾਈ ਦੇ ਅਧੀਨ ਜਿਹੜਾ ਆ ਅੱਜ ਇਲਾਕਾ ਥਾਣਾ ਚੱਬੇਵਾਲ ਦੇ ਵਿੱਚ ਜਿਹੜਾ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਦਾ ਜਿਹੜਾ ਮੇਨ ਮੰਤਵ ਹੈਗਾ ਹੈ ਜੀ, ਸ਼ਰਾਰਤੀ ਅਨਸਰਾਂ ਨੂੰ ਜਾਂ ਜਿਹੜੇ ਕਾਨੂੰਨ ਦੇ ਉਲਟ ਕੰਮ ਕਰਦੇ ਹਨ, ਉਹਨਾਂ ਨੂੰ ਜਿਹੜਾ ਆ ਇਲਾਕੇ ਚੋਂ ਖਦੇੜਨਾ ਅਤੇ ਚੇਤਾਵਨੀ ਦੇਣੀ, ਆਮ ਲੋਕਾਂ ਦੇ ਵਿੱਚ ਕਾਨੂੰਨ ਅਤੇ ਸਥਿਤੀ ਬਹਾਲ ਰੱਖਣਾ ਅਤੇ ਪੁਲਿਸ ਦਾ ਜਿਹੜਾ ਤਾਲਮੇਲ ਪਬਲਿਕ ਦੇ ਨਾਲ ਵਧਾਉਣ ਦਾ ਜਿਹੜਾ ਇਹ ਯਤਨ ਆ ਜੀ, ਲੋਕਾਂ ਦੇ ਵਿੱਚ ਜਿਹੜਾ ਆ ਇੱਕ ਸੰਦੇਸ਼ ਭੇਜਣਾ ਕਿ ਪੁਲਿਸ ਜਿਹੜੀ ਆ ਹਰ ਵੇਲੇ ਅਮਨ ਤੇ ਕਾਨੂੰਨ ਬਹਾਲ ਰੱਖਣ ਦੇ ਲਈ ਯਤਨਸ਼ੀਲ ਆ ਤੇ ਲੋਕਾਂ ਨਾਲ ਬਤੌਰ ਦੋਸਤ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਵਿੱਚ ਉਹਨਾਂ ਦੇ ਨਾਲ ਹਰ ਵੇਲੇ ਯਤਨਸ਼ੀਲ ਹੈ ਜੀ। ਧੰਨਵਾਦ ਜੀ।